ਹਾਂ, ਜਦ ਵੀ ਬੋਲਾਂ ਘਰ ਵਾਲੀ ਲਾ ਦੇਂਦੀ ਮੂੰਹ ਨੂੰ ਤਾਲੇ ਜੀ। ਹਰ ਵੇਲੇ ਮੈਨੂੰ ਗਾਲਾਂ ਕੱਢਦੇ ਸੱਸ ਸਹੁਰਾ ਤੇ ਸਾਲੇ ਜੀ। ਉਹ ਤਾਂ ਬਣਦੇ ਬੜੇ ਹੀ ਭੋਲੇ, ਇੱਕ ਇੱਕ ਕਰ ਰਾਜ ਮੈਂ ਖੋਲੇ। ਗਾਲਾਂ ਕੱਢਦੇ ਕੰਧ ਦੇ ਓਹਲੇ, ਬਈ ਸਹੁਰਾ ਕਿਉਂ ਬੋਲੇ? ਘਰ ਵਾਲੀ ਤਾਂ ਬੋਲੇ, ਬਈ ਸਹੁਰਾ ਕਿਉਂ ਬੋਲੇ? ਘਰ ਵਾਲੀ ਤਾਂ ਬੋਲੇ, ਬਈ ਸਹੁਰਾ ਕਿਉਂ ਬੋਲੇ? ਦੁਨੀਆ ਵੇਖ ਵੇਖ ਕੇ ਡਰਦੀ, ਜਦ ਵੀ ਸੱਸ ਸਹੁਰੇ ਨਾਲ ਲੜਦੀ, ਹੱਥ ਵਿੱਚ ਜਦੋਂ ਘੋਟਣਾ ਫੜਦੀ ਤੇ ਫਿਰ ਪੰਜ ਸੱਤ ਛੱਡਦੀ ਪੋਲੇ ਜੀ। ਸਹੁਰਾ ਕਿਉਂ ਬੋਲੇ? ਘਰ ਵਾਲੀ ਤਾਂ ਬੋਲੇ, ਬਈ ਸਹੁਰਾ ਕਿਉਂ ਬੋਲੇ? ਘਰ ਵਾਲੀ ਤਾਂ ਬੋਲੇ, ਬਈ ਸਹੁਰਾ ਕਿਉਂ ਬੋਲੇ? ਹਾਏ ਹਾਏ, ਮੈਂ ਤਾਂ ਕੁਆਰਾ ਸੋਹਣਾ ਸੀ, ਚਿਹਰਾ ਸੀ ਮਿਲਦਾ ਐਕਟਰ ਨਾ। ਵਿਆਹ ਤੋਂ ਬਾਅਦ ਰੰਗ ਕਾਲਾ ਹੋ ਗਿਆ, ਲੋਕੀ ਕਹਿਣ ਟਰੈਕਟਰ ਨਾ। ਮੈਨੂੰ ਦੱਸ ਦੋ ਸਾਲਿਓ ਕੀਹਨੇ ਮੇਰਾ ਰਿਸ਼ਤਾ ਕਰਾਇਆ ਜੀਹਨੇ? ਪੰਗਾ ਰਹਿੰਦਾ ਆਏ ਮਹੀਨੇ, ਮੈਂ ਤਾਂ ਕੁੱਟਣੇ ਸਣੇ ਵਿਚੋਲੇ ਜੀ। ਸਹੁਰਾ ਕਿਉਂ ਬੋਲੇ? ਘਰ ਵਾਲੀ ਤਾਂ ਬੋਲੇ, ਬਈ ਸਹੁਰਾ ਕਿਉਂ ਬੋਲੇ? ਘਰ ਵਾਲੀ ਤਾਂ ਬੋਲੇ, ਬਈ ਸਹੁਰਾ ਕਿਉਂ ਬੋਲੇ? ਹਾਏ ਹਾਏ, ਦੌੜ ਕੇ ਜਾਂਦਾ ਸੀ ਜਦੋਂ ਸੱਸ ਸਹੁਰਾ ਮਾਰਦੇ ਵਾਜ ਕੁੜੇ, ਰੱਬ ਦੇ ਵਾਂਗੂ ਪੂਜਦਾ ਸੀ ਸਹਿਰਕ ਦਾ ਕਾਕਾ ਬਲਰਾਜ ਕੁੜੇ। ਹੁਣ ਤਾਂ ਲੱਗ ਗਈ ਮੈਨੂੰ ਠੋਕਰ, ਇਹਨਾਂ ਨੇ ਰੱਖਿਆ ਮੈਨੂੰ ਨੌਕਰ, ਮੈਨੂੰ ਸਮਝਿਆ ਤਾਸ਼ ਦਾ ਜੋਕਰ ਤੇ ਖੁਦ ਬਣਦੇ ਬਾਦਸ਼ਾਹ ਗੋਲੇ ਬਈ ਸਹੁਰਾ ਕਿਉਂ ਬੋਲੇ? ਘਰ ਵਾਲੀ ਤਾਂ ਬੋਲੇ, ਬਈ ਸਹੁਰਾ ਕਿਉਂ ਬੋਲੇ? ਘਰ ਵਾਲੀ ਤਾਂ ਬੋਲੇ, ਬਈ ਸਹੁਰਾ ਕਿਉਂ ਬੋਲੇ? ਹਾਏ ਹਾਏ। ਹਾਂ, ਜਦ ਵੀ ਬੋਲਾਂ ਘਰ ਵਾਲੀ ਲਾ ਦੇਂਦੀ ਮੂੰਹ ਨੂੰ ਤਾਲੇ ਜੀ। ਹਰ ਵੇਲੇ ਮੈਨੂੰ ਗਾਲਾਂ ਕੱਢਦੇ ਸੱਸ ਸਹੁਰਾ ਤੇ ਸਾਲੇ ਜੀ। ਉਹ ਤਾਂ ਬਣਦੇ ਬੜੇ ਹੀ ਭੋਲੇ, ਇੱਕ ਇੱਕ ਕਰ ਰਾਜ ਮੈਂ ਖੋਲੇ। ਗਾਲਾਂ ਕੱਢਦੇ ਕੰਧ ਦੇ ਓਹਲੇ, ਬਈ ਸਹੁਰਾ ਕਿਉਂ ਬੋਲੇ? ਘਰ ਵਾਲੀ ਤਾਂ ਬੋਲੇ, ਬਈ ਸਹੁਰਾ ਕਿਉਂ ਬੋਲੇ? ਘਰ ਵਾਲੀ ਤਾਂ ਬੋਲੇ, ਬਈ ਸਹੁਰਾ ਕਿਉਂ ਬੋਲੇ? ਦੁਨੀਆ ਵੇਖ ਵੇਖ ਕੇ ਡਰਦੀ, ਜਦ ਵੀ ਸੱਸ ਸਹੁਰੇ ਨਾਲ ਲੜਦੀ, ਹੱਥ ਵਿੱਚ ਜਦੋਂ ਘੋਟਣਾ ਫੜਦੀ ਤੇ ਫਿਰ ਪੰਜ ਸੱਤ ਛੱਡਦੀ ਪੋਲੇ ਜੀ। ਸਹੁਰਾ ਕਿਉਂ ਬੋਲੇ? ਘਰ ਵਾਲੀ ਤਾਂ ਬੋਲੇ, ਬਈ ਸਹੁਰਾ ਕਿਉਂ ਬੋਲੇ? ਘਰ ਵਾਲੀ ਤਾਂ ਬੋਲੇ, ਬਈ ਸਹੁਰਾ ਕਿਉਂ ਬੋਲੇ? ਹਾਏ ਹਾਏ, ਮੈਂ ਤਾਂ ਕੁਆਰਾ ਸੋਹਣਾ ਸੀ, ਚਿਹਰਾ ਸੀ ਮਿਲਦਾ ਐਕਟਰ ਨਾ। ਵਿਆਹ ਤੋਂ ਬਾਅਦ ਰੰਗ ਕਾਲਾ ਹੋ ਗਿਆ, ਲੋਕੀ ਕਹਿਣ ਟਰੈਕਟਰ ਨਾ। ਮੈਨੂੰ ਦੱਸ ਦੋ ਸਾਲਿਓ ਕੀਹਨੇ ਮੇਰਾ ਰਿਸ਼ਤਾ ਕਰਾਇਆ ਜੀਹਨੇ? ਪੰਗਾ ਰਹਿੰਦਾ ਆਏ ਮਹੀਨੇ, ਮੈਂ ਤਾਂ ਕੁੱਟਣੇ ਸਣੇ ਵਿਚੋਲੇ ਜੀ। ਸਹੁਰਾ ਕਿਉਂ ਬੋਲੇ?
ਘਰ ਵਾਲੀ ਤਾਂ ਬੋਲੇ ਬਈ ਸਹੁਰਾ ਕਿਉਂ ਬੋਲੇ? ਘਰ ਵਾਲੀ ਤਾਂ ਬੋਲੇ ਬਈ ਸਹੁਰਾ ਕਿਉਂ ਬੋਲੇ? ਹਾਏ ਹਾਏ, ਦੌੜ ਕੇ ਜਾਂਦਾ ਸੀ ਜਦੋਂ ਸੱਸ ਸਹੁਰਾ ਮਾਰਦੇ ਵਾਜ ਕੁੜੇ। ਰੱਬ ਦੇ ਵਾਂਗੂ ਪੂਜਦਾ ਸੀ ਸਹਿਰਕ ਦਾ ਕਾਕਾ ਬਲਰਾਜ ਕੁੜੇ। ਹੁਣ ਤਾਂ ਲੱਗ ਗਈ ਮੈਨੂੰ ਠੋਕਰ, ਇਹਨਾਂ ਨੇ ਰੱਖਿਆ ਮੈਨੂੰ ਨੌਕਰ, ਮੈਨੂੰ ਸਮਝਿਆ ਤਾਸ਼ ਦਾ ਜੋਕਰ, ਤੇ ਖੁਦ ਬਣਦੇ ਬਾਦਸ਼ਾਹ ਗੋਲੇ ਬਈ ਸਹੁਰਾ ਕਿਉਂ ਬੋਲੇ? ਘਰ ਵਾਲੀ ਤਾਂ ਬੋਲੇ ਬਈ ਸਹੁਰਾ ਕਿਉਂ ਬੋਲੇ? ਘਰ ਵਾਲੀ ਤਾਂ ਬੋਲੇ ਬਈ ਸਹੁਰਾ ਕਿਉਂ ਬੋਲੇ? ਹਾਏ ਹਾਏ।